ਆਹ ਜੋ ਕੁਝ ਇੱਕ ਸਕੇ ਭਰਾ ਨੇ ਆਪਣੀ ਭੈਣ ਦੇ ਨਾਲ ਕੀਤਾ ਨਾ, ਜਿਹੜਾ ਵੀ ਕੋਈ ਸੁਣਦਾ ਹੈਰਾਨ ਰਹਿ ਜਾਂਦਾ, ਦੰਗ ਰਹਿ ਜਾਂਦਾ। ਅਸਲ 'ਚ ਘਰ ਦੇ ਅੰਦਰ 15 ਅਪ੍ਰੈਲ ਦਾ ਕੁੜੀ ਦਾ ਵਿਆਹ ਰੱਖਿਆ ਹੋਇਆ ਸੀ, ਇਸ ਮੁੰਡੇ ਦੀ ਭੈਣ ਦਾ ਵਿਆਹ ਰੱਖਿਆ ਹੋਇਆ ਸੀ ਤੇ ਇਸ ਭੈਣ ਦੇ ਨਾਲ ਜੋ ਕੁਝ ਭਰਾ ਨੇ ਜਿੰਨੀ ਘਟੀਆ ਕਰਤੂਤ ਕੀਤੀ ਆ, ਉਹ ਇਕੱਲੇ ਭਰਾ ਨੇ ਹੀ ਨਹੀਂ ਕੀਤੀ, ਉਹਦੇ ਵਿੱਚ ਮਾਂ ਵੀ ਸ਼ਾਮਲ ਆ, ਉਹਦੇ ਵਿੱਚ ਪਿਤਾ ਵੀ ਸ਼ਾਮਲ ਆ, ਉਹਦੇ ਵਿੱਚ ਕੁੜੀ ਦਾ ਸਾਰਾ ਪਰਿਵਾਰ ਸ਼ਾਮਲ ਆ। ਹੈਰਾਨੀ ਹੋਈ ਮੈਨੂੰ ਖਬਰ ਸੁਣ ਕੇ, ਹੱਦ ਹੀ ਹੋ ਗਈ, ਸਾਡਾ ਸਮਾਜ ਕਿੱਥੋਂ ਤੱਕ ਗਰਕ ਚੁੱਕਾ। ਹੋਇਆ ਕੀ? ਹੋਇਆ ਇਹ ਕਿ ਕੁੜੀ ਦਾ ਵਿਆਹ 15 ਅਪ੍ਰੈਲ ਦਾ ਰੱਖਿਆ ਹੋਇਆ ਸੀ ਤੇ ਵਿਆਹ ਤੋਂ ਕੁਝ ਦਿਨ ਪਹਿਲਾਂ ਭਰਾ ਆਪਣੀ ਸਕੀ ਭੈਣ ਦੇ ਨਾਲ ਜ਼ਬਰਦਸਤੀ ਕਰਦਾ, ਉਹਦੇ ਨਾਲ ਰੇਪ ਕਰਦਾ। ਜਦੋਂ ਕੁੜੀ ਨੂੰ ਭਰਾ, ਆਪਣਾ ਸਕਾ ਭਰਾ ਛੇੜਛਾੜ ਕਰਦਾ ਤਾਂ ਕੁੜੀ ਉਹਦਾ ਵਿਰੋਧ ਕਰਦੀ ਆ, ਤਾਂ ਭਰਾ ਉਹਦੇ ਹੱਥ ਪੈਰ ਬੰਨ੍ਹ ਕੇ ਉਹਦੇ ਨਾਲ ਬਲਾਤਕਾਰ ਕਰਦਾ। ਤਾਂ ਕੁੜੀ ਆਪਣੇ ਮਾਂ-ਬਾਪ ਨੂੰ ਦੱਸਦੀ ਆ। ਜਦੋਂ ਕੁੜੀ ਰੌਲਾ ਪਾਉਂਦੀ ਆ, ਭਰਾ ਦਾ ਵਿਰੋਧ ਕਰਦੀ ਆ, ਤੇ ਮਾਂ-ਬਾਪ ਉਹਨੂੰ ਉਲਟਾ ਡਾਂਟਦਾ ਏ, ਉਹਨੂੰ ਝਿੜਕਦਾ ਏ, ਉਹਨੂੰ ਕੁੱਟਿਆ ਜਾਂਦਾ, ਕਿਹਾ ਜਾਂਦਾ ਕਿ ਜੇਕਰ ਤੂੰ ਇਹ ਗੱਲ ਬਾਹਰ ਕਿਤੇ ਦੱਸੀ, ਕੁਝ ਵੀ ਬੋਲੀ ਤਾਂ ਦੇਖ ਲਾ, ਕਿਉਂਕਿ ਇਹਦੇ ਨਾਲ ਸਾਡੀ ਇੱਜ਼ਤ ਰੁਲ ਜੂਗੀ, ਸਮਾਜ ਦੇ ਲੋਕੀ ਕੀ ਕਹਿਣਗੇ। ਇਹੋ ਜਿਹੀਆਂ ਗੱਲਾਂ ਕਰ ਕਰਕੇ ਕੁੜੀ ਨੂੰ ਚੁੱਪ ਕਰਾ ਦਿੱਤਾ ਜਾਂਦਾ। ਤਾਂ ਫੇਰ ਕੀ ਹੁੰਦਾ ਕਿ 29 ਅਪ੍ਰੈਲ ਨੂੰ ਕੁੜੀ ਦਾ, ਸੌਰੀ, 15 ਅਪ੍ਰੈਲ ਨੂੰ ਕੁੜੀ ਦਾ ਵਿਆਹ ਹੋ ਜਾਂਦਾ ਤੇ ਵਿਆਹ ਤੋਂ ਬਾਅਦ 29 ਤਰੀਕ ਤੱਕ ਕੁੜੀ ਹੌਲੀ-ਹੌਲੀ ਆਪਦੇ ਸਹੁਰੇ ਘਰ ਦੇ ਅੰਦਰ ਬਿਮਾਰ ਰਹਿਣ ਲੱਗ ਜਾਂਦੀ ਆ। ਤਾਂ ਜਦੋਂ ਉਹ ਬਿਮਾਰ ਹੁੰਦੀ ਆ ਤਾਂ ਉਹਦੇ ਘਰ ਵਾਲਾ 29 ਤਰੀਕ ਨੂੰ ਉਹਨੂੰ ਹੌਸਪੀਟਲ ਦੇ ਅੰਦਰ ਲੈ ਜਾਂਦਾ। ਜਦੋਂ ਹੌਸਪੀਟਲ ਦੇ ਅੰਦਰ ਕੁੜੀ ਦਾ ਚੈੱਕਅਪ ਕੀਤਾ ਜਾਂਦਾ, ਡਾਕਟਰ ਕਹਿ ਦਿੰਦੇ ਆ ਕਿ ਇਹ ਕੁੜੀ ਪ੍ਰੈਗਨੈਂਟ ਆ। ਤਾਂ ਸਹੁਰਾ ਪਰਿਵਾਰ ਦੰਗ ਰਹਿ ਗਿਆ, ਹੈਰਾਨ ਰਹਿ ਗਿਆ। ਤਾਂ ਉਹ ਕੁੜੀ ਨੂੰ ਪੁੱਛਣ ਲੱਗੇ ਕਿ ਦੱਸ ਕਿ ਤੂੰ ਕਿਹਦਾ ਬੱਚਾ ਇਹ, ਤੂੰ ਪ੍ਰੈਗਨੈਂਟ ਆ ਤੇ ਕਿਵੇਂ ਹੋਈ ਪ੍ਰੈਗਨੈਂਟ? ਤਾਂ ਕੁੜੀ ਸ਼ਰਮ ਦੀ ਮਾਰੀ ਕੀ ਦੱਸੇ, ਉਹਨੂੰ ਪਹਿਲਾਂ ਹੀ ਪਤਾ ਸੀ ਜਦੋਂ ਘਰੇ ਹੀ ਰੌਲਾ ਪਾਉਂਦੀ ਸੀ ਉਹ, ਤੇ ਭਰਾ ਨੇ ਕਹਿ ਦਿੱਤਾ ਸੀ ਕੋਈ ਗੱਲ ਨਹੀਂ, ਹੁਣ ਕਿਸੇ ਨੂੰ ਕੀ ਪਤਾ ਲੱਗਣਾ, ਤੇਰਾ ਤਾਂ ਵਿਆਹ ਹੋਣ ਵਾਲਾ। ਤੇ ਉਹੀ ਕੰਮ ਹੋਇਆ ਜੋ ਕੁੜੀ ਨੂੰ ਡਰ ਸੀ। ਤਾਂ ਉੱਥੇ ਸਹੁਰੇ ਪਰਿਵਾਰ ਦੇ ਅੰਦਰ ਜਦੋਂ ਕੁੜੀ ਨੂੰ ਪੁੱਛਿਆ ਜਾਂਦਾ, ਉਹਨੂੰ ਉੱਥੇ ਵੀ ਵਿਚਾਰੀ ਨੂੰ ਝਿੜਕਾਂ ਪੈਂਦੀਆਂ ਕਿ ਦੱਸ, ਪਰ ਫਿਰ ਉਹਦਾ ਪਤੀ ਕੁੜੀ ਨੂੰ ਹੌਲੀ-ਹੌਲੀ ਭਰੋਸੇ ਦੇ ਵਿੱਚ ਲੈਂਦਾ ਕਿ ਕੋਈ ਗੱਲ ਨਹੀਂ, ਮੈਂ ਤੇਰਾ ਸਾਥ ਦੇਊਂਗਾ ਤੇ ਤੂੰ ਮੇਰਾ ਸਾਥ ਦੇ, ਮੈਨੂੰ ਦੱਸ ਕਿ ਇਹ ਬੱਚਾ ਕਿਹਦਾ। ਤਾਂ ਫੇਰ ਕੁੜੀ ਦੱਸਦੀ ਆ ਕਿ ਇਹ ਮੇਰੇ ਭਰਾ ਨੇ ਮੇਰੇ ਨਾਲ ਬਲਾਤਕਾਰ ਕੀਤਾ, ਰੇਪ ਕੀਤਾ, ਜਿਹਦੇ ਕਰਕੇ ਮੇਰੀ ਇਹ ਹਾਲਤ ਹੋਈ ਆ। ਮੈਂ ਘਰ ਦੇ ਅੰਦਰ ਵੀ ਮਾਂ-ਪਿਓ ਕੋਲ ਵੀ ਰੌਲਾ ਪਾਉਂਦੀ ਰਹੀ, ਮੇਰੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਪਹਿਲਾਂ ਵੀ ਇੱਕ ਵਾਰ ਪਹਿਲਾਂ ਵੀ ਮੇਰੇ ਭਰਾ ਨੇ ਮੇਰੇ ਨਾਲ ਇਹੋ ਜਿਹੀ ਘਟੀਆ ਕਰਤੂਤ ਕੀਤੀ ਸੀ। ਇਹ ਤਾਂ ਮੇਰੇ ਨਾਲ ਵਿਆਹ ਤੋਂ ਕੁਝ ਦਿਨ ਪਹਿਲਾਂ ਉਹਨੇ ਐਵੇਂ ਕੀਤਾ, ਪਰ ਕੁਝ ਸਮਾਂ ਪਹਿਲਾਂ ਹੀ, ਪਰ ਕਹਿੰਦੀ ਕਿ ਉਹਨੇ ਮੇਰੇ ਨਾਲ ਪਹਿਲਾਂ ਵੀ ਅਜਿਹੀ ਧੱਕੇਸ਼ਾਹੀ ਕੀਤੀ। ਮੈਂ ਘਰ ਵਿੱਚ ਦੱਸਿਆ, ਪਹਿਲਾਂ ਉਹਨੇ ਆ ਕੇ ਮੇਰੇ ਨਾਲ ਛੇੜਛਾੜ ਕੀਤੀ, ਫਿਰ ਮੇਰੇ ਨਾਲ ਬਲਾਤਕਾਰ ਕੀਤਾ। ਮੈਂ ਆਪਣੀ ਮਾਂ ਨੂੰ ਇਹ ਸਾਰੀ ਗੱਲ ਦੱਸੀ ਤੇ ਮੇਰੀ ਮਾਂ ਨੇ ਮੈਨੂੰ ਬਹੁਤ ਝਿੜਕਿਆ, ਕੁੱਟਿਆ ਕਿ ਤੂੰ ਖਬਰਦਾਰ ਜੇ ਇਹ ਗੱਲ ਕੀਤੀ। ਉਹਨੇ ਫੇਰ ਦੁਬਾਰਾ ਮੇਰੇ ਨਾਲ ਐਵੇਂ ਇਹੀ ਕਰਤੂਤ ਕੀਤੀ ਤੇ ਕਹਿੰਦੀ ਇਹ ਬੱਚਾ ਕਿਸੇ ਹੋਰ ਦਾ ਨਹੀਂ, ਮੇਰੇ ਭਰਾ ਦਾ ਹੀ ਆ।
ਤੇ ਜਦੋਂ ਇਹ ਮਾਮਲਾ ਥਾਣੇ ਪਹੁੰਚਿਆ ਤਾਂ ਭਰਾ ਨੇ ਉਲਟਾ ਸਹੁਰਿਆਂ ਦੇ ਉੱਪਰ ਦਾਜ ਦਹੇਜ ਦਾ ਕੇਸ ਮੜ੍ਹਨ ਦੀ ਕੋਸ਼ਿਸ਼ ਕੀਤੀ। ਤਾਂ ਉੱਥੇ ਫਿਰ ਜਿਹੜੀ ਕੁੜੀ ਸੀ ਉਹਨੇ ਕਿਹਾ ਕਿ ਹਾਂ, ਮੇਰੇ ਨਾਲ ਇਹ ਧੱਕਾ ਮੇਰੇ ਭਰਾ ਨੇ ਕੀਤਾ ਏ, ਤਾਂ ਹੁਣ ਇਹ ਜਿਹੜਾ ਝੂਠਾ ਇਲਜ਼ਾਮ ਆ ਮੇਰੇ ਸਹੁਰਿਆਂ ਦੇ ਉੱਪਰ ਲਗਾ ਰਿਹਾ। ਤਾਂ ਫਿਰ ਪੁਲਿਸ ਨੇ ਉਹ ਕੁੜੀ ਦੇ ਭਰਾ ਦੇ ਉੱਪਰ FIR ਦਰਜ ਕਰ ਲਈ ਆ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਕੱਲੇ ਕੱਲੇ ਭਰਾ ਦਾ ਦੋਸ਼ ਨਹੀਂ ਨਾ, ਇਹ ਮਾਪਿਆਂ ਦਾ ਵੀ ਦੋਸ਼ ਆ, ਜਿਨ੍ਹਾਂ ਨੇ ਆਪਣੀ ਧੀ ਦਾ ਸਾਥ ਦੇਣ ਦੀ ਬਜਾਏ ਆਪਣੇ ਘਟੀਆ ਪੁੱਤ, ਜਿਹਨੇ ਘਟੀਆ ਕਰਤੂਤ ਕੀਤੀ ਆਪਣੀ ਸਕੀ ਭੈਣ ਦੇ ਨਾਲ, ਉਹਦਾ ਸਾਥ ਦਿੱਤਾ। ਕਿੰਨੀ ਸ਼ਰਮਸਾਰ ਕਰਨ ਵਾਲੀ ਗੱਲ ਆ ਸਾਡੇ ਸਮਾਜ ਦੇ ਅੰਦਰ। ਇਹ ਘਟਨਾ ਯੂਪੀ ਦੇ ਲਖਨਊ ਤੋਂ ਸਾਹਮਣੇ ਆਈ ਆ। ਤਾਂ ਮਾਪਿਆਂ ਨੇ ਐਵੇਂ ਕਿਉਂ ਕੀਤਾ, ਇਹ ਵੀ ਸਵਾਲ ਪੈਦਾ ਹੁੰਦਾ ਨਾ। ਮਾਪਿਆਂ ਨੇ ਆਪਣੇ, ਪਹਿਲਾਂ ਤਾਂ ਉਹਨਾਂ ਨੂੰ ਪੁੱਤ ਦਾ ਮੋਹ ਮਾਰ ਜਾਂਦਾ ਕਿ ਸਾਡਾ ਪੁੱਤ, ਸਾਡਾ ਪੁੱਤ, ਸਾਡਾ ਪੁੱਤ, ਤੇ ਦੂਜਾ ਸਮਾਜ ਦੇ ਅੰਦਰ ਜਿਹੜਾ ਚੱਲਦਾ ਕਿ ਸਾਰੀ ਇੱਜ਼ਤ, ਔਰਤ ਦੇ ਨਾਲ ਗਲਤ ਹੋਵੇ, ਔਰਤ ਦੇ ਨਾਲ ਰੇਪ ਹੋਵੇ, ਔਰਤ ਦੇ ਨਾਲ ਛੇੜਛਾੜ ਹੋਵੇ, ਔਰਤ ਦੇ ਨਾਲ ਧੱਕਾ ਹੋਵੇ, ਪਰ ਸਾਰੀ ਇੱਜ਼ਤ ਦਾ ਠੱਪਾ ਜਿਹੜਾ ਔਰਤ ਦੇ ਸਿਰ ਹੀ ਮੜ੍ਹਿਆ ਜਾਂਦਾ। ਰੇਪ ਵੀ ਔਰਤ ਦੇ ਨਾਲ ਹੋਵੇ ਤੇ ਦੋਸ਼ੀ ਵੀ ਔਰਤ ਹੀ ਕਹਾਵੇ। ਤਾਂ ਐਵੇਂ ਹੀ ਜਿਹੜੇ ਮਾਪੇ ਸੀਗੇ, ਉਹਨਾਂ ਨੂੰ ਪਤਾ ਸੀ ਕਿ ਜਦੋਂ ਲੋਕਾਂ ਨੂੰ ਪਤਾ ਲੱਗੂਗਾ ਕਿ ਇਹਨਾਂ ਦੇ ਪੁੱਤ ਨੇ ਹੀ ਇਹਨਾਂ ਦੀ ਧੀ ਦੇ ਨਾਲ ਬਲਾਤਕਾਰ ਕੀਤਾ ਏ, ਰੇਪ ਕੀਤਾ ਏ, ਇਹਦੀ ਚਰਚਾ ਮੁਹੱਲੇ ਵਿੱਚ, ਲੋਕਾਂ ਦੇ ਵਿੱਚ ਛਿੜੂਗੀ ਤੇ ਸਾਡਾ ਇਸ ਸਮਾਜ ਦੇ ਵਿੱਚ ਕੋਈ ਅਕਸ ਨਹੀਂ ਰਹਿਣਾ, ਅਸੀਂ ਜਿਉਣ ਜੋਗੇ ਨਹੀਂ ਰਹਿਣਾ, ਸਾਨੂੰ ਲੋਕ ਤਾਅਨੇ ਮਾਰਨਗੇ। ਕਿਉਂਕਿ ਸਾਡੇ ਲੋਕਾਂ ਦੀ ਵੀ ਇਹ ਸੋਚ ਆ ਕਿ ਜਿਹਨੇ ਗੁਨਾਹ ਕੀਤਾ, ਜਿਹੜਾ ਬੰਦਾ ਦੋਸ਼ੀ ਆ, ਉਹਨੂੰ ਘੱਟ ਤੇ ਜਿਹੜਾ ਉਹਦਾ ਮਾਂ ਪਿਓ ਆ ਜਾਂ ਜਿਨ੍ਹਾਂ ਦਾ ਕਸੂਰ ਹੀ ਨਹੀਂ ਹੁੰਦਾ ਜਾਂ ਜਿਹੜੇ ਤਸ਼ੱਦਦ ਦਾ ਸ਼ਿਕਾਰ ਹੋਏ ਆ, ਉਹਨਾਂ ਨੂੰ ਵੱਧ ਤਾਅਨੇ ਦਿੱਤੇ ਜਾਂਦੇ ਵੀ ਤੂੰ ਵੀ ਬੋਲਣ ਨੂੰ ਮਰਦਾ, ਤੇਰੇ ਤਾਂ ਪੁੱਤ ਨੇ ਐਂ ਕੀਤਾ, ਤੂੰ ਵੀ ਕਹਿਣ ਨੂੰ ਕੁਝ ਫਿਰਦਾ, ਤੇਰੀ ਤਾਂ ਧੀ ਨੇ ਐਂ ਕੀਤਾ। ਸਾਡੇ ਲੋਕਾਂ ਦੀ ਸੋਚ ਇਹ ਨਹੀਂ ਕਿ ਉਹਦੇ ਵਿੱਚ ਕਿਸੇ ਹੋਰ ਦਾ ਦੋਸ਼ ਨਹੀਂ ਹੁੰਦਾ, ਬਲਕਿ ਜਿਹਨੇ ਇਹ ਘਟੀਆ ਕਰਤੂਤ ਕੀਤੀ ਆ ਉਸੇ ਦਾ ਹੀ ਦੋਸ਼ ਹੁੰਦਾ। ਤਾਂ ਇਹੋ ਜਿਹੀ ਜਿਹੜੀ ਫੋਕੀ ਅਣਖ ਵਾਸਤੇ ਮਾਂ ਪਿਓ ਨੇ ਆਪਣੇ ਪੁੱਤ ਦਾ ਸਾਥ ਦਿੱਤਾ, ਆਪਣੀ ਧੀ ਦਾ ਸਾਥ ਨਹੀਂ ਦਿੱਤਾ। ਤੇ ਹੁਣ ਉਹ ਵੀ ਓਨੇ ਹੀ ਗੁਨਹਗਾਰ ਨੇ ਆਪਦੀ ਧੀ ਦੇ ਜਿੰਨਾ ਉਹਨਾਂ ਦਾ ਪੁੱਤ ਆ, ਜਿਹਨੇ ਉਸ ਕੁੜੀ ਦੇ ਨਾਲ ਬਲਾਤਕਾਰ ਕੀਤਾ, ਜਿਹਨੇ ਉਹ ਧੱਕਾ ਕੀਤਾ ਆਪਣੀ ਸਕੀ ਭੈਣ ਦੇ ਨਾਲ। ਹੁਣ ਦੇਖੋ, ਜੇਕਰ ਸਹੁਰੇ ਉਹਦੀ ਕੁੜੀ ਦੀ ਸਿਚੁਏਸ਼ਨ ਨੂੰ ਸਮਝਣਗੇ, ਸਮਝਣਗੇ ਕਿ ਕੁੜੀ ਦੇ ਨਾਲ ਧੱਕਾ ਹੋਇਆ, ਉਹਨੂੰ ਅਪਣਾਉਣਗੇ ਤਾਂ ਗੱਲ ਠੀਕ ਆ, ਨਹੀਂ ਉਹ ਮਾਪਿਆਂ ਵੱਲੋਂ ਵੀ ਗਈ ਤੇ ਸਹੁਰਿਆਂ ਵੱਲੋਂ ਵੀ ਗਈ। ਉਸ ਧੀ ਦੀ ਜ਼ਿੰਦਗੀ ਜਿਹੜੀ ਹੈਗੀ ਤਬਾਹ ਕਰ ਦਿੱਤੀ ਮਾਂ ਪਿਓ ਦੀ ਚੁੱਪ ਨੇ ਤੇ ਭਰਾ ਦੀ ਘਟੀਆ ਕਰਤੂਤ ਨੇ।